ਪੰਜਾਬ ਦੇ ਵਿੱਚ ਹਮੇਸ਼ਾ ਹੀ ਹਿੰਦੂਆਂ ਨਾਲ ਵਿਤਕਰਾ ਹੁੰਦਾ ਨਜ਼ਰ ਆਇਆ। ਤੁਸੀਂ ਦੇਖਿਆ ਸ਼ਰੇਆਮ ਦੇ ਵਿੱਚ ਸ਼ਰੇਆਮ ਕਿ ਕਿੱਦਾਂ ਗੁੰਡਾਗਰਦੀ ਦਾ ਨੰਗਾ ਨਾਚ। ਮੈਂ ਨਿਹੰਗ ਨਹੀਂ ਕਹੂੰਗਾ, ਇਹ ਗੁੰਡੇ ਨੇ ਗੁੰਡੇ, ਕਿਉਂਕਿ ਇਹਨਾਂ ਨੇ ਪੰਜਾਬ ਦਾ ਹਮੇਸ਼ਾ ਮਾਹੌਲ ਹੀ ਖਰਾਬ ਕੀਤਾ ਵੈ। ਹਜੇ ਤੱਕ ਤੁਸੀਂ ਦੇਖ ਲਓ ਕਿ ਸੀਐਮ ਸਾਡੇ ਪੰਜਾਬ ਦੇ ਮਾਨ ਸਾਹਿਬ ਦਾ ਕੋਈ ਬਿਆਨ ਨਹੀਂ ਆਇਆ। ਪਿਛਲੇ ਦਿਨਾਂ ਤੁਸੀਂ ਦੇਖਿਆ ਕਿ ਕਿੱਦਾਂ ਸ਼ਰੇਆਮ ਪਹਿਲਾਂ ਵੀ ਸਾਡੇ ਹਿੰਦੂ ਲੀਡਰਾਂ ਦੇ ਕਿੰਨੀ ਵਾਰੀ ਹਮਲੇ ਹੋਏ। ਔਰ ਇੱਕ ਚੀਜ਼ ਦੱਸੋ ਕਿ ਸਿਕਿਉਰਿਟੀ ਜਿਹੜੀ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਸਾਨੂੰ ਦਿੱਤੀ ਹੈ, ਇਹ ਕਿਆ, ਮੈਂ ਪਿੱਛੇ ਵੀ ਇੱਕ ਮੁੱਦਾ ਚੱਕਿਆ ਸੀਗਾ, ਕਿਆ ਇਹ ਗੋਲੀ ਚਲਾ ਸਕਦੇ ਆ ਜਦੋਂ ਸਾਡੇ ਤੇ ਹਮਲਾ ਹੁੰਦਾ? ਅੱਜ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਮੈਂ ਮਾਨਯੋਗ ਸੀਪੀ ਸਾਹਿਬ ਲੁਧਿਆਣਾ ਨੂੰ ਪੁੱਛਦਾ ਵਾਂ ਕਿ ਜਿਹੜਾ ਤੁਸੀਂ ਗਨਮੈਨ ਪ੍ਰੋਵਾਈਡ ਕਰਾਇਆ ਸੀ ਗੋਰਾ ਥਾਪਰ ਨੂੰ, ਉਹ ਤੇ ਆਪਣੀ ਜਾਨ ਛੁਡਾਉਂਦਾ ਫਿਰ ਆਪ ਲੁਕਦਾ ਫਿਰਦਾ ਸੀ ਕਿ ਕਿੱਥੇ ਮੈਨੂੰ ਨਾ ਵੱਢ ਦੇਣ। ਪੰਜਾਬ ਦੇ ਵਿੱਚ ਮੈਂ ਪਹਿਲਾਂ ਵੀ ਕਿੰਨੀ ਵਾਰੀ ਕਹਿ ਚੁੱਕਾ ਕਿ ਹਿੰਦੂ ਸੇਫ ਨਹੀਂ ਹੈ। ਇਹ ਸਰਕਾਰਾਂ ਜਿਹੜੀਆਂ ਨੇ, ਮੈਂ ਇਹ ਚਾਹੁੰਦਾ ਕਿ ਪੰਜਾਹ ਪਰਸੈਂਟ ਸਾਡੇ ਹਿੰਦੂਆਂ ਦੀ ਵੋਟਾਂ ਲਿੱਤੀਆਂ ਔਰ ਸਾਡੇ ਪੰਜਾਬ ਦੇ ਵਿੱਚ ਹਿੰਦੂ ਸਮੁਦਾਇ ਦੇ ਸ਼ਿਵ ਸੈਨਿਕ ਸਾਡੇ ਭਰਾ ਹਮੇਸ਼ਾ ਟਾਰਗੇਟ ਹੋ ਰਹੇ। ਪਿਛਲੀ ਵਾਰ ਤੁਸੀਂ ਦੇਖਿਆ ਕਿੱਦਾਂ ਸੁਧੀਰ ਕੁਮਾਰ ਸੂਰੀ, ਉਸ ਤੋਂ ਪਹਿਲਾਂ ਮੇਰੇ ਤੇ ਅੱਤਵਾਦੀ ਹਮਲੇ ਹੁੰਦੇ, ਉਸ ਤੋਂ ਪਹਿਲਾਂ ਸਾਡੇ ਦੁਰਗਾ ਪ੍ਰਸਾਦ ਗੁਪਤਾ, ਕਈ ਸ਼ਿਵ ਸੈਨਿਕ ਸਾਡੇ ਮਾਰੇ ਜਾਂਦੇ। ਮਤਲਬ ਸਰਕਾਰ ਮੂਕ ਦਰਸ਼ਕ ਆਪ ਬਣੀ ਹੋਈ ਹੈ। ਹਰ ਦੋ ਤਿੰਨ ਮਹੀਨੇ ਬੀਤਦੇ ਨੇ, ਕਿਸੇ ਨਾ ਕਿਸੇ ਹਿੰਦੂ ਲੀਡਰ ਤੇ ਹਮਲਾ ਹੁੰਦਾ ਔਰ ਮਾਰਿਆ ਜਾਂਦਾ, ਔਰ ਅਸੀਂ ਸਾਰੇ ਹਿੰਦੂ ਮੁੱਖ ਦਰਸ਼ਕ ਬਣ ਕੇ ਸਿਰਫ ਦੇਖਦੇ ਰਹਿੰਦੇ ਹਾਂ। ਕਿਉਂ ਸਰਕਾਰ ਨੂੰ ਅਸੀਂ ਕਿਉਂ ਨਹੀਂ ਪੁੱਛਦੇ ਕਿ ਪੰਜਾਬ ਦੇ ਵਿੱਚ ਅਸੀਂ ਸੇਫ ਕਿੱਥੇ ਹਾਂ, ਪੰਜਾਬ ਦੇ ਵਿੱਚ ਹਿੰਦੂ ਸੇਫ ਕਿੱਥੇ ਹੈ? ਜੇ ਅੱਜ ਹਿੰਦੂ ਸੇਫ ਹੁੰਦਾ ਤੇ ਅੱਜ ਇਹ ਹਾਲ ਨਾ ਹੁੰਦਾ। ਹਰ ਵਾਰੀ ਤੁਸੀਂ ਇੱਕ ਚੀਜ਼ ਦੇਖੋ ਕਿ ਹਿੰਦੂਆਂ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਵੈ, ਸਰਕਾਰ ਕਿਉਂ ਟਾਰਗੇਟ ਕਰਵਾ ਰਹੀ ਹੈ? ਮੈਂ ਸਰ ਨਾਲ ਪਹਿਲੇ ਇੱਕ ਚੀਜ਼ ਡੀਜੀਪੀ ਸਾਹਿਬ ਨੂੰ ਕਹਿੰਦਾ ਕਿ ਸਿਕਿਉਰਿਟੀ ਤੁਸੀਂ ਉਹ ਦਿਓ ਕਿ ਜਿਨ੍ਹਾਂ ਕੋਲੋਂ ਪਰਮਿਸ਼ਨ ਹੋਵੇ, ਜਿਨ੍ਹਾਂ ਕੋਲੋਂ ਸਾਨੂੰ ਬਚਾਉਣ ਦਾ ਉਹ ਮਸਲਾ ਹੋਵੇ, ਔਰ ਸਾਨੂੰ ਬਚਾਇਆ ਨਹੀਂ ਜਾਂਦਾ। ਉਹ ਆਪਣੀ ਜਾਨ ਛੁਡਾ ਰਹੇ ਨੇ, ਆਪਣੇ ਪਿੱਛੇ ਭੱਜ ਰਹੇ ਨੇ, ਆਪਣੀ ਜਾਨ ਬਚਾ ਰਹੇ ਨੇ। ਕਿਆ ਕਰਨੀ ਇਹੋ ਜਿਹੀ ਸੁਰੱਖਿਆ, ਕਿਆ ਕਰਨੀ ਇਹੋ ਜਿਹੀ ਸੇਫਟੀ ਜਿਹਦਾ ਪਰਿਵਾਰ ਵਿਗੜਦਾ, ਜਿਹਦਾ ਪਰਿਵਾਰ ਖਰਾਬ ਹੁੰਦਾ। ਅੱਜ ਉਹ ਗੋਰੇ ਥਾਪਰ ਦੇ ਪਰਿਵਾਰ ਨੂੰ ਪੁੱਛੋ ਕਿ ਉੱਤੇ ਕੀ ਬੀਤ ਰਹੀ ਹੋਣੀ ਹੈ, ਉੱਤੇ ਕੀ ਚੱਲ ਰਿਹਾ ਹੋਣਾ ਵੈ। ਮਤਲਬ ਸਾਰੇ ਹਿੰਦੂਆਂ ਨੂੰ ਅਸੀਂ ਇੱਕ ਹੋਣਾ ਪੈਣਾ, ਸਾਰੇ ਹਿੰਦੂਆਂ ਨੂੰ ਇਕੱਠੇ ਹੋਣਾ ਪੈਣਾ ਔਰ ਇੱਕ ਆਵਾਜ਼ ਲਗਾਣੀ ਪੈਣੀ ਹੈ, ਗਰਵ ਸੇ ਕਹੋ ਹਮ ਹਿੰਦੂ ਹੈਂ ਔਰ ਹਮ ਹਿੰਦੂ ਇਕਜੁੱਟ ਹੈਂ।
ਇਹ ਕਾਰਨ ਕੀ ਲੱਗਦਾ, ਕਿਉਂ ਹਮਲੇ ਦਾ ਕੀ ਕਾਰਨ ਹੈ?
ਕਾਰਨ ਇਹ ਹੈਗਾ ਜੀ ਸਾਰਿਆਂ ਨਾਲੋਂ ਵੱਡਾ ਕਿ ਜਿਹੜਾ ਬੰਦਾ ਕੱਟੜਵਾਦੀਆਂ ਦੇ ਖਿਲਾਫ, ਜਿਹੜੇ ਪੰਨੂ ਜਿਹੜੇ ਬਾਹਰ ਬੈਠਾ ਵਿਦੇਸ਼ਾਂ ਦੇ ਵਿੱਚ, ਅੱਤਵਾਦੀ ਜਿਹੜੇ ਸੰਗਠਨ ਬਾਹਰ ਬੈਠੇ ਨੇ ਵਿਦੇਸ਼ਾਂ ਦੇ ਵਿੱਚ, ਉਹਨਾਂ ਦੀ ਇੱਕੋ ਮਨਸ਼ਾ ਹੈ ਕਿ ਪੰਜਾਬ ਦੇ ਵਿੱਚ ਹਿੰਦੂ ਮਰਵਾਓ। ਇੱਕੋ ਹੀ ਮਨਸ਼ਾ ਹੈ ਕਿ ਸ਼ਿਵ ਸੈਨਿਕ ਪੰਜਾਬ ਦੇ ਵਿੱਚ ਮਰਵਾਓ। ਕਿਉਂ? ਸ਼ਿਵ ਸੈਨਿਕ ਨੇ ਆਪਣੀ ਜਾਨ ਹਥੇਲੀ ਤੇ ਰੱਖ ਕੇ ਪੰਜਾਬ ਹਿੱਤਾਂ ਲਈ ਕੰਮ ਕੀਤਾ, ਪੰਜਾਬ ਦੇ ਪੰਜਾਬ ਦੇ ਚੰਗੇ ਕੰਮ ਲਈ ਕੰਮ ਕੀਤਾ, ਪੰਜਾਬ ਨਾਲ ਪੰਜਾਬ ਨੂੰ ਨਾਲ ਲੈ ਕੇ ਜਾਣ ਲਈ ਕੰਮ ਕੀਤਾ। ਮਤਲਬ ਅਸੀਂ ਇਹ ਨਾਰਾ ਲਾਉਂਦੇ ਹਾਂ, ਸਾਡਾ ਪੰਜਾਬ ਜਿੰਦਾਬਾਦ, ਸਾਡਾ ਹਿੰਦੁਸਤਾਨ ਜਿੰਦਾਬਾਦ। ਔਰ ਮੈਂ ਪੁੱਛਣਾ ਚਾਹੁੰਦਾ ਵਾਂ, ਇੱਕ ਆਵਾਜ਼ ਬਣ ਜਾਓ ਸਾਰਾ ਪੰਜਾਬ ਦਾ ਹਿੰਦੂ ਔਰ ਦਿਖਾ ਦਿਓ ਸਰਕਾਰਾਂ ਨੂੰ ਕਿ ਅਸੀਂ ਹਿੰਦੂ ਇੱਕ ਹਾਂ। ਇਹ ਉਹ ਗੁੰਡੇ ਨੇ ਗੁੰਡੇ, ਉਹ ਗੁੰਡੇ ਮੈਂ ਕਹੂੰਗਾ ਗੁੰਡੇ, ਜਿਹੜੇ ਵੀਡੀਓ ਵਾਇਰਲ ਕਰਕੇ ਜਾਣ ਕੇ ਉਹਨਾਂ ਦੀ ਇੱਕੋ ਮਨਸ਼ਾ ਹੈ ਹਿੰਦੂ ਲੀਡਰਾਂ ਨੂੰ ਧਮਕਾਉਣਾ, ਮਤਲਬ ਇਹ ਸ਼ਹਿ ਦੇ ਰਹੇ ਆ। ਮੈਂ ਕਹਿੰਦਾ ਕਿ ਹੁਣ ਉਹ ਵੀਡੀਓ ਦੇਖ ਕੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਚੁੱਪ ਕਿਉਂ ਹੈ, ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਚੁੱਪ ਕਿਉਂ ਹੈ? ਕਿਉਂਕਿ ਪੰਜਾਬ ਦੇ ਵਿੱਚ ਮੈਂ ਸਿੱਧੀ ਗੱਲ ਬੋਲਦਾ ਕਿ ਹਿੰਦੂ ਸੁਰੱਖਿਅਤ ਨਹੀਂ ਹੈ। ਸਰਕਾਰ ਚਾਹੀਦੀ ਦਮ ਵਾਲੀ ਜਿਹੜੀ ਹਿੰਦੂਆਂ ਦੀ ਸੁਰੱਖਿਆ ਕਰ ਸਕੇ, ਔਰ ਪੰਜਾਹ ਪਰਸੈਂਟ ਹਿੰਦੂਆਂ ਦੀ ਵੋਟ ਹੈ ਔਰ ਪੰਜਾਹ ਪਰਸੈਂਟ ਹਿੰਦੂਆਂ ਨੇ ਵੋਟ ਪਾਈ, ਅੱਜ ਤੱਕ ਹਿੰਦੂਆਂ ਦੀ ਸੇਫਟੀ ਕਿਉਂ ਨਹੀਂ ਕੀਤੀ ਜਾ ਰਹੀ? ਸਰਕਾਰ ਨੂੰ ਇਹ ਬਹੁਤ ਵੱਡਾ ਸਵਾਲ ਹੈ।